Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਫਰੰਟ ਲਾਈਨ ਵਿੱਚ ਬਹੁਤ ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ ਦੀਆਂ ਕੁਝ ਗੱਲਾਂ ਬਾਤਾਂ, ਅੱਜ ਦੇ ਕੁਝ ਮਸਲੇ ਤੁਹਾਡੇ ਨਾਲ ਸਾਂਝੇ ਕਰਨ ਦੇ ਲਈ। ਸਭ ਤੋਂ ਪਹਿਲਾਂ ਇੱਕ ਕੈਨੇਡਾ ਹੈਲਥ ਕੇਅਰ ਦੀ ਨਵੀਂ ਰਿਪੋਰਟ ਆਈ ਆ, ਉਹ ਤੁਹਾਡੇ ਨਾਲ ਸਾਂਝੀ ਕਰਨੀ ਹੈ। ਦੂਜਾ, ਅੰਤਰਰਾਸ਼ਟਰੀ ਵਿਦਿਆਰਥੀਆਂ ਦੀ ਘਾਟ ਦੇ ਨਾਲ ਜਿਹੜੀ ਉਹਨਾਂ ਦੀ ਗਿਣਤੀ ਘਟੀ ਆ, ਉਹਦੇ ਨਾਲ ਯੂਨੀਵਰਸਿਟੀਆਂ ਦਾ ਬਹੁਤ ਮਾੜਾ ਹਾਲ ਹੋਇਆ, ਉਹਦੇ ਬਾਰੇ ਗੱਲਬਾਤ ਕਰਨੀ ਹੈ। ਤੀਜਾ, ਜਿਹੜਾ ਵੈਨਕੂਵਰ ਲਾਈਟ ਫੈਸਟੀਵਲ ਆ, ਉਹ ਬੰਦ ਕਰ ਦਿੱਤਾ ਗਿਆ, ਮੁਲਤਵੀ ਕਰ ਦਿੱਤਾ ਗਿਆ। ਬਹੁਤ ਵੱਡਾ ਫੈਸਟੀਵਲ ਹੁੰਦਾ ਸੀ ਇੱਥੇ। ਇੱਕ ਜਿਹੜੇ ਖਬਰ ਆ ਕਿ ਜਿਹੜੇ ਕੈਨੇਡੀਅਨ ਬੌਸ ਨੇ, ਇਹ ਫੋਰਨ ਵਰਕਰਸ ਨੂੰ ਤਰਜੀਹ ਕਿਉਂ ਦਿੰਦੇ, ਬਾਹਰਲੇ ਬੰਦੇ ਕਿਉਂ ਜ਼ਿਆਦਾ ਰੱਖਦੇ ਆ, ਤੇ ਟੋਰਾਂਟੋ ਦੇ ਵਿੱਚ ਜਿਹੜੀਆਂ ਮੈਨੂਫੈਕਚਰਿੰਗ ਜੌਬਸ ਆ ਉਹ ਬਹੁਤ ਜ਼ਿਆਦਾ ਘਟ ਗਈਆਂ, ਇਹਦੇ ਨਾਲ ਕੀ ਅਸਰ ਪਿਆ ਤੇ ਇਹਦੇ ਕਾਰਨ ਕੀ ਆ, ਇਹਦੇ ਉੱਤੇ ਗੱਲਬਾਤ ਕਰਾਂਗੇ। ਸਭ ਤੋਂ ਪਹਿਲੀ ਗੱਲਬਾਤ ਹੈਲਥ ਕੇਅਰ ਸਿਸਟਮ ਦੇ ਬਾਰੇ। ਰਿਪੋਰਟ ਇਹ ਆ ਰਹੀ ਆ, ਕੈਨੇਡਾ ਦੇ ਵਿੱਚ ਸਟਾਫ ਦੀ ਘਾਟ ਆ, ਫੰਡਾਂ ਦੀ ਘਾਟ ਆ, ਹਸਪਤਾਲਾਂ ਦੀ ਘਾਟ ਆ, ਡਾਕਟਰਾਂ ਦੀ ਘਾਟ ਆ, ਨਰਸਾਂ ਦੀ ਘਾਟ ਆ। ਇਹ ਆਪਾਂ ਸਾਰੇ ਜਾਣਦੇ ਆ, ਇਹ ਗੱਲ ਬਹੁਤ ਵਾਰੀ ਕਰ ਚੁੱਕੇ ਆ ਤੇ ਜਿਹੜੇ ਡਾਕਟਰ ਨੇ ਇਹ ਵੀ ਗੱਲ ਕਹਿ ਚੁੱਕੇ ਆ, ਨਰਸਾਂ ਵੀ ਇਕੱਠੀਆਂ ਹੋ ਕੇ ਇਹ ਗੱਲ ਕਹਿ ਚੁੱਕੀਆਂ। ਰਿਪੋਰਟ ਇਹ ਆਈ ਆ ਕਿ ਜਿਹੜੇ ਲੋਕ ਜਦੋਂ ਆਪਣੀ ਵਾਰੀ ਦੀ ਉਡੀਕ ਕਰਦੇ ਆ, ਨਵੀਂ ਰਿਪੋਰਟ ਦੇ ਵਿੱਚ ਇਹ ਦੱਸਿਆ ਗਿਆ ਕਿ ਅਪ੍ਰੈਲ 2024 ਤੋਂ ਲੈ ਕੇ ਮਾਰਚ 2025 ਤੱਕ, ਜਾਣੀ ਕਿ ਇੱਕ ਸਾਲ ਦੇ ਵਿੱਚ 23,746 ਲੋਕ ਆਪਣੀ ਵਾਰੀ ਦੀ ਉਡੀਕ ਕਰਦੇ ਦੁਨੀਆ ਛੱਡ ਕੇ ਚਲੇ ਗਏ। ਚਾਹੇ ਉਹਨਾਂ ਦੀ ਕੁਛ ਦੀ ਸਰਜਰੀ ਹੋਣੀ ਸੀ, ਕਿਸੇ ਦੀ ਸਕੈਨਿੰਗ ਹੋਣੀ ਸੀ, ਕਿਸੇ ਦਾ ਕੋਈ ਇਲਾਜ ਸੀਗਾ, ਉਹ ਸਾਰਾ ਨੁਕਸਾਨ ਉਹਨਾਂ ਦਾ ਇਸ ਕਰਕੇ ਉਹਨਾਂ ਦੀ ਜਾਨ ਚਲੇ ਗਈ ਪਰ ਵਾਰੀ ਨਹੀਂ ਉਹਨਾਂ ਦੀ ਆਈ। ਇਹ ਕੈਨੇਡੀਅਨ ਸਿਸਟਮ ਦੀ ਇੱਕ ਬਹੁਤ ਵੱਡੀ ਘਾਟ ਆ ਜਿਹੜੀ ਸਾਹਮਣੇ ਆਉਂਦੀ ਆ। ਰੌਲਾ ਇੱਥੇ ਨਹੀਂ ਖਤਮ ਹੁੰਦਾ, 23,746 ਲੋਕਾਂ ਦੀ ਗੱਲ ਨਹੀਂ ਆ। ਗੱਲ ਇਹ ਆ ਕਿ ਸਰਕਾਰ ਦੇ ਕੋਲ ਇਹਨਾਂ ਮੌਤਾਂ ਨੂੰ ਟਰੈਕ ਕਰਨ ਦਾ ਕੋਈ ਸਿਸਟਮ ਹੀ ਨਹੀਂ। ਇਹ ਪਤਾ ਹੀ ਨਹੀਂ ਕਿ ਕਿੰਨੇ ਲੋਕ ਵਾਰੀ ਦੀ ਉਡੀਕ ਕਰਕੇ ਮਰ ਗਏ। ਇਹ ਤੇ ਸਿਰਫ ਇੱਕ ਅੰਕੜੇ ਆ, ਦੱਸਿਆ ਇਹ ਜਾ ਰਿਹਾ ਕਿ ਅਸਲ ਦੇ ਵਿੱਚ ਜਿਹੜੇ ਨੰਬਰ ਨੇ ਇਹ ਤੋਂ ਕਿਤੇ ਜ਼ਿਆਦਾ ਨੇ। ਔਰ ਦੂਜੀ ਗੱਲ ਆ ਕਿ ਇਹ ਕਿਸੇ ਪਾਸੇ ਨੂੰ ਰੌਲਾ ਇਹ ਵੀ ਆ ਕਿ ਠੀਕ ਆ, ਗਿਣਤੀ ਬਹੁਤ ਵੱਡੀ ਆ, ਜੇ ਤੇ ਇਹ ਕੁਝ ਪਰਸੈਂਟ ਘਟਦੀ ਆ ਸਾਲ ਦਰ ਸਾਲ, ਫਿਰ ਵੀ ਲੋਕ ਥੋੜ੍ਹੇ ਜਿਹੇ ਆਸਬੰਦ ਹੋ ਸਕਦੇ ਵੀ ਚਲੋ ਪਹਿਲਾਂ ਜ਼ਿਆਦਾ ਸੀਗੀ, ਹੌਲੀ ਘਟ ਗਈ, ਥੋੜ੍ਹੀ ਘਟ ਗਈ। ਇਹ ਉਲਟੇ ਪਾਸੇ ਨੂੰ ਤੁਰੀ ਹੈ, ਵੱਧ ਰਹੀ ਆ। ਇਹ ਜਿਹੜਾ ਨੰਬਰ ਤੁਹਾਡੇ ਨਾਲ ਸਾਂਝਾ ਕੀਤਾ, ਇਹ 3% ਹਾਇਰ ਆ ਪਿਛਲੇ ਸਾਲ ਨਾਲੋਂ। 2018 ਤੋਂ ਹੁਣ ਤੱਕ ਦੇ ਅੰਕੜੇ ਦੇਖੋ, 1 ਲੱਖ ਕੈਨੇਡੀਅਨ ਦੀ ਜਾਨ ਚਲੇ ਗਈ ਆ ਆਪਣੀ ਵਾਰੀ ਦੀ ਉਡੀਕ ਕਰਦੇ ਕਰਦੇ। ਔਰ ਕਿੰਨਾ ਜ਼ਿਆਦਾ ਜਿਹੜਾ ਇਹਦਾ ਹੁਣ ਨਤੀਜਾ ਕੀ ਨਿਕਲਦਾ ਫਿਰ, ਜਾਂ ਤਾਂ ਲੋਕ ਉਡੀਕ ਕਰਦੇ ਜਾਂ ਫਿਰ ਜਿਹੜਾ ਮੈਡੀਕਲ ਟੂਰਿਜ਼ਮ ਆ ਕਿ ਬਾਹਰਲੇ ਦੇਸ਼ਾਂ ਦੇ ਵਿੱਚ ਜਾ ਕੇ ਭਾਈ ਪੈਸੇ ਦੇ ਕੇ ਇਲਾਜ ਕਰਾ ਲਓ, ਮਰਨ ਨਾਲੋਂ ਤਾਂ ਚੰਗਾ। ਰੀਅਲ ਨੰਬਰ ਕਿੰਨਾ ਆ ਇਹ ਨਹੀਂ ਪਤਾ ਲੱਗ ਰਿਹਾ ਇਸ ਵੇਲੇ। ਇਹ ਸਿਰਫ ਇੱਕ ਪਾਰਸ਼ਲ ਡਾਟਾ ਆ, ਜਿਹੜੀ ਜਿਵੇਂ ਅਲਬਰਟਾ ਵਰਗੇ ਥਾਂ ਆ ਉਹਨਾਂ ਦਾ ਡਾਟਾ ਹੀ ਨਹੀਂ ਹੈ ਕੋਈ।
ਟੋਟਲ ਨੰਬਰ ਬਹੁਤ ਜ਼ਿਆਦਾ ਹੋ ਸਕਦਾ। ਹੁਣ ਇਹਦੇ ਪਿੱਛੇ ਜਿਹੜੀਆਂ ਕਹਾਣੀਆਂ ਨੇ, ਐਗਜ਼ਾਮਪਲਸ ਇਹ ਨੇ ਕਿ ਕੁਝ ਲੋਕ ਉਹਨਾਂ ਨੇ ਆਪਣੀਆਂ ਗੱਲਾਂ ਬਾਤਾਂ ਸਾਂਝੀਆਂ ਕੀਤੀਆਂ। ਉਹ ਕਹਿੰਦੇ ਸਾਨੂੰ ਅਰਜੈਂਟ ਹਾਰਟ ਸਰਜਰੀ ਸੀਗੀ, ਪਰ ਇੰਨਾ ਜ਼ਿਆਦਾ ਸਮਾਂ ਉਡੀਕ ਕੀਤੀ ਕਿ ਉਹਨਾਂ ਦੀ ਮੌਤ ਹੋ ਗਈ। ਪਰਿਵਾਰ ਆਮ ਤੌਰ ਦੇ ਉੱਤੇ ਇਹਨਾਂ ਕੇਸਸ ਦੇ ਵਿੱਚ ਜਿਹੜਾ ਉਹ ਬੋਲਦੇ ਨਹੀਂ ਆ, ਮਤਲਬ ਉਹਨਾਂ ਦੇ ਜਿਹੜੇ ਪਰਿਵਾਰ ਨੇ ਉਹਨਾਂ ਦੇ ਕੋਲ ਉਹਨਾਂ ਨੂੰ ਉਹ ਬਹੁਤ ਘੱਟ ਬੋਲਦੇ ਆ ਇਹਨਾਂ ਮਾਮਲਿਆਂ ਦੇ ਵਿੱਚ। ਇਹਨਾਂ ਸਾਰਿਆਂ ਦੇ ਵਿੱਚੋਂ ਜੇਕਰ ਸੂਬੇ ਸਾਰੇ ਦੇਖੇ ਜਾਣ ਤੇ ਸਭ ਤੋਂ ਮਾੜੀ ਹਾਲਤ ਅੰਟੈਰੀਓ ਦੀ ਆ। ਕੱਲੇ ਅੰਟੈਰੀਓ ਦੇ ਵਿੱਚ 10,630 ਮੌਤਾਂ ਹੋਈਆਂ। ਦੂਜੇ ਨੰਬਰ ਦੇ ਉੱਤੇ ਕੁਬੈਕ ਆ, 6290 ਮੌਤਾਂ ਹੋਈਆਂ। ਤੀਜੇ ਨੰਬਰ ਤੇ ਬ੍ਰਿਟਿਸ਼ ਕੋਲੰਬੀਆ ਆ, 4620 ਮੌਤਾਂ ਹੋਈਆਂ। ਇਹ ਸਾਰੇ ਪ੍ਰੋਵਿੰਸਸ ਦੇ ਵਿੱਚ ਹੀ ਆ, ਜਾਂ ਤਾਂ ਹੋਵੇ ਨਾ ਵੀ ਇੱਕ ਸੂਬੇ ਦੇ ਵਿੱਚ ਆ ਬੰਦਾ ਇੱਕ ਸੂਬੇ ਤੋਂ ਦੂਜੇ ਸੂਬੇ 'ਚ ਚਲੇ ਜਾਵੇ, ਹਰ ਸੂਬੇ ਦੇ ਵਿੱਚ ਲਗਭਗ ਇਹੀ ਹਾਲ ਆ। ਜਿਹੜੀਆਂ ਰੌਲਾ ਇਹ ਆ ਕਿ ਨਾਨ ਅਰਜੈਂਟ ਜਿਹੜੀਆਂ ਸਰਜਰੀਜ਼ ਨੇ, ਬਹੁਤੀਆਂ ਜਿਹੜੀਆਂ ਮੌਤਾਂ ਹੋਈਆਂ ਉਹ ਲੋਕ ਆਪਣੀ ਵਾਰੀ ਦੀ ਨਾਨ ਅਰਜੈਂਟ ਸਰਜਰੀ ਲਈ ਉਡੀਕ ਕਰ ਰਹੇ ਸੀ। ਕਿਸੇ ਦੀ ਹਿੱਪ ਦੀ ਸਰਜਰੀ ਹੋਣੀ ਹੈ, ਕਿਸੇ ਦੇ ਗੋਡੇ ਦੀ ਸਰਜਰੀ ਹੋਣੀ, ਕਿਸੇ ਦੇ ਅੱਖਾਂ ਦਾ ਆਪਰੇਸ਼ਨ ਹੋਣਾ, ਕਿਸੇ ਦੀ ਕੋਈ MRI ਹੋਣੀ ਆ। ਉਹ ਪ੍ਰੋਸੀਜਰ ਜਿਹੜੇ ਲਾਈਫ ਸੇਵਿੰਗ ਤਾਂ ਨਹੀਂ ਆ, ਪਰ ਤੁਹਾਡੇ ਜੀਵਨ ਦੇ ਉੱਤੇ ਬਹੁਤ ਵੱਡਾ ਅਸਰ ਪਾਉਂਦੇ ਆ। ਆਪਣੇ ਕਰਦੇ ਕੀ ਆ ਸਿਸਟਮ ਦੇ ਵਿੱਚ? ਹੁਣ ਇੱਕ ਬੰਦੇ ਦਾ ਗੋਡਾ ਦੁਖਦਾ, ਉਹਦਾ ਗੋਡਾ ਬਦਲਣ ਵਾਲਾ ਆ, ਇਹ ਉਹਨੂੰ ਲਿਸਟ ਤੇ ਪਾ ਦਿੰਦੇ ਕਿ ਭਾਈ ਤੂੰ ਉਡੀਕ ਕਰ, ਤੇਰੀ ਗੋਡੇ ਬਿਨਾਂ ਜਾਨ ਨਹੀਂ ਨਿਕਲਦੀ, ਉਹਦਾ ਬੰਦੇ ਦਾ ਦਿਲ ਦਾ ਆਪਰੇਸ਼ਨ ਹੋਣਾ, ਪਹਿਲਾਂ ਉਹ ਕਰ ਲਈਏ। ਪਰ ਉਹ ਹੁਣ ਗੋਡੇ ਦੀ ਬਦਲਣ ਦੀ ਵਾਰੀ ਕਰਦਾ ਕਰਦਾ ਹੀ ਉਹਦੀਆਂ ਕੰਪਲਿਕੇਸ਼ਨ ਵੱਧ ਗਈਆਂ ਤੇ ਉਹਦੀ ਮੌਤ ਹੋ ਗਈ। ਉਹ ਗਿਣਤੀ ਬਹੁਤ ਵੱਡੀ ਆ ਇੱਕ ਇਸ ਵੇਲੇ। ਔਰ ਦੂਜਾ ਇਹ ਆ ਕਿ ਕੁਝ ਮੌਤਾਂ ਜਿਹੜੀਆਂ ਆ, ਕਈ ਸੈਂਕੜੇ ਮੌਤਾਂ ਜਿਹੜੇ ਲੋਕ ਹਾਰਟ ਸਰਜਰੀ ਦੀ ਉਡੀਕ ਕਰਦੇ ਸੀ, ਕੈਂਸਰ ਦੀ ਟਰੀਟਮੈਂਟ ਦੀ ਉਡੀਕ ਕਰਦੇ ਸੀ, ਕੁਝ ਲੋਕਾਂ ਨੇ ਮਤਲਬ ਇੱਕ ਉਹਦੀ ਹੱਦ ਹੁੰਦੀ ਆ ਨਾ ਵੇਟ ਦੀ ਕਿ ਫਲਾਣੇ ਬੰਦੇ ਨੂੰ ਕੈਂਸਰ ਅੱਜ ਤੁਸੀਂ ਡਾਇਗਨੋਜ਼ ਕਰ ਦਿੱਤਾ ਵੀ ਇਹਨੂੰ ਕੈਂਸਰ ਆ, ਉਹਦੀ ਇੱਕ ਕਹਿ ਲਓ ਕਿ ਉਹਦੀ ਇੱਕ ਮੈਡੀਕਲੀ ਰਿਕਮੈਂਡਡ ਉਹਦਾ ਇੱਕ ਟਾਈਮ ਆ ਕਿ ਇਹਦਾ ਮਹੀਨੇ ਤੱਕ 15 ਦਿਨਾਂ 'ਚ ਜਾਂ ਦੂਜੇ ਦਿਨ ਜਾਂ 6 ਮਹੀਨਿਆਂ 'ਚ ਕੋਈ ਇਲਾਜ ਨਹੀਂ ਹੋਇਆ ਤੇ ਇਹ ਖਤਰਨਾਕ ਹੋ ਜਾਊਗਾ, ਉਹ ਡੈਡਲਾਈਨ ਲੰਘ ਗਈ। ਕੈਨੇਡਾ ਨੇ 244 ਬਿਲੀਅਨ ਡਾਲਰ ਹੈਲਥ ਕੇਅਰ ਦੇ ਉੱਤੇ ਲਾਇਆ ਪਿਛਲੇ ਸਾਲ। 244 ਬਿਲੀਅਨ ਡਾਲਰ ਬਹੁਤ ਵੱਡੀ ਇੱਕ ਜਿਹੜੀ ਰਕਮ ਆ। ਇਹ ਦੁਨੀਆ ਦੇ ਵਿੱਚ, ਇਕੱਲੇ ਆਪਾਂ ਨਾਰਥ ਅਮਰੀਕਾ ਦੀ ਗੱਲ ਛੱਡ ਦਿਓ, ਹੈਲਥ ਕੇਅਰ ਦੇ ਉੱਤੇ 250 ਬਿਲੀਅਨ ਦੇ ਨੇੜੇ ਲਾਉਣਾ ਆਪਣੇ ਆਪ ਦੇ ਵਿੱਚ ਦੁਨੀਆ ਦਾ ਇੱਕ ਬਹੁਤ ਵੱਡਾ ਨੰਬਰ ਆ। ਪਰ ਬਾਵਜੂਦ ਇੰਨਾ ਪੈਸਾ ਲਾਉਣ ਦੇ ਨਤੀਜੇ ਸਾਹਮਣੇ ਨਹੀਂ ਆ ਰਹੇ। ਸਾਡੇ ਕੋਲੇ ਬਹੁਤ ਥੋੜੇ ਡਾਕਟਰ ਆ, ਸਾਡੇ ਕੋਲੇ ਬੈੱਡ ਥੋੜੇ ਆ, ਸਾਡੇ ਕੋਲੇ ਜਿਹੜੀ ਵੇਟ ਆ ਉਹ ਦੂਜੇ ਦੇਸ਼ਾਂ ਦੇ ਮੁਕਾਬਲੇ ਜਿਹੜੇ ਯੂਨੀਵਰਸਲ ਕੇਅਰ ਵਾਲੇ ਆ ਉਹ ਵੇਟ ਟਾਈਮ ਬਹੁਤ ਜ਼ਿਆਦਾ ਆ। ਸਰਕਾਰ ਇਹਨਾਂ ਡੈਥਸ ਨੂੰ ਪ੍ਰੋਪਰਲੀ ਟਰੈਕ ਨਹੀਂ ਕਰ ਰਹੀ। ਰਿਪੋਰਟ ਦੇ ਵਿੱਚ ਇਹ ਗੱਲ ਲਿਖੀ ਗਈ ਆ ਕਿ ਸਰਕਾਰ ਨੇ ਇਹਨਾਂ ਡੈਥਸ ਨੂੰ ਟਰੈਕ ਨਹੀਂ ਕੀਤਾ। ਤੇ ਹੁਣ ਇਹਦਾ ਸੋਲੂਸ਼ਨ ਕੀ ਦੱਸਿਆ ਗਿਆ ਉਹਨਾਂ ਨੇ, ਰਿਪੋਰਟ ਦੀਆਂ ਰੈਕਮੈਂਡੇਸ਼ਨਸ ਕੀ ਆ, ਉਹਨਾਂ ਨੇ ਮੁੱਕਦੀ ਗੱਲ ਕਿੱਥੇ ਮੁਕਾਈ ਆ? ਉਹ ਕਹਿੰਦੇ ਪਹਿਲੀ ਗੱਲ ਤਾਂ ਇਹਨੂੰ ਟਰੈਕ ਕਰੋ ਵੀ ਇਹਦਾ ਘੱਟੋ ਘੱਟ ਇੱਕ ਹਿਸਾਬ ਤਾਂ ਰੱਖੋ।
ਵੀ ਜਦੋਂ ਸਾਨੂੰ ਪਤਾ ਹੀ ਨਹੀਂ ਕਿ ਉਡੀਕ ਕਰਦੇ ਲੋਕਾਂ ਦੀ ਕਿੰਨਿਆਂ ਦੀ ਮੌਤ ਹੋ ਗਈ, ਤਾਂ ਬਿਮਾਰੀ ਦਾ ਇਲਾਜ ਕਿੱਥੋਂ ਹੋਊਗਾ, ਉਹ ਸਮੱਸਿਆ ਹੱਲ ਕਿੱਥੋਂ ਹੋਊਗੀ, ਜਦੋਂ ਸਾਡੇ ਕੋਲੇ ਸਮੱਸਿਆ ਦੇ ਅੰਕੜੇ ਹੀ ਨਹੀਂ ਹੈ ਕਿ ਵੇਟ ਲਿਸਟ ਡੈਥਸ ਦਾ ਸਾਡੇ ਕੋਲੇ ਡਾਟਾ ਹੀ ਨਹੀਂ ਹੈ। ਦੂਜਾ, ਉਹ ਕਹਿੰਦੇ ਹਸਪੀਟਲ ਨੂੰ ਕਿੰਨੇ ਪੇਸ਼ੈਂਟ ਟਰੀਟ ਕੀਤੇ ਆ ਉਹਦੇ ਹਿਸਾਬ ਨਾਲ ਦਿਓ, ਉੱਕਾ ਪੁੱਕਾ ਸਾਲ ਦਾ ਪੈਸਾ ਨਾ ਦਿਓ। ਤੇ ਦੇਖੋ ਮਰੀਜ਼ ਕਿੰਨੇ ਆ, ਕਿੰਨੇ ਉਹਨੂੰ ਪੈਸਾ ਚਾਹੀਦਾ, ਉਸ ਹਿਸਾਬ ਨਾਲ ਦਿਓ। ਤੀਜੀ ਇਹਨਾਂ ਨੇ ਜਿਹੜੀ ਰੈਕਮੈਂਡੇਸ਼ਨ ਕੀਤੀ ਆ ਕਿ ਪ੍ਰਾਈਵੇਟ ਕਲੀਨਿਕਸ ਦੇ ਨਾਲ ਵਰਕ ਕੰਮ ਕਰੋ। ਤੁਹਾਡੇ ਕੋਲੇ, ਸਰਕਾਰ ਕੋਲੇ ਡਾਕਟਰ ਹੀ ਹੈ ਨਹੀਂ, ਬੈੱਡ ਹੈ ਨਹੀਂ, ਪੈਸਾ ਤਾਂ ਹੈਗਾ ਨਾ ਉਸ ਬੰਦੇ ਨੂੰ। ਜਿੱਦਾਂ ਇੱਥੇ BC ਦੇ ਵਿੱਚ ਸ਼ੁਰੂ ਕੀਤਾ ਸੀ ਨੇ ਕੈਂਸਰ ਦੀ ਟ੍ਰੀਟਮੈਂਟ, ਇੱਥੇ ਅਮਰੀਕਾ ਦੇ ਵਿੱਚ ਜਾ ਕੇ ਉੱਥੇ ਕਰਵਾਈ ਜਾ ਰਹੇ ਸੀ। ਇਹਦੇ 'ਚ ਰეკਮੈਂਡ ਕੀਤਾ ਗਿਆ ਕਿ ਤੁਸੀਂ ਜਿਹੜੇ ਹੈਗੇ ਆ ਪ੍ਰਾਈਵੇਟ ਕਲੀਨਿਕਸ ਆ, ਉਹਨਾਂ ਦੇ ਨਾਲ ਰਲ ਕੇ ਕੰਮ ਕਰੋ। ਤੁਹਾਡੇ ਕੋਲੇ ਪੈਸਾ ਦੇ ਦਿਓ ਉਹਨਾਂ ਨੂੰ, ਮਰੀਜ਼ ਨੂੰ ਉਧਰ ਭੇਜ ਦਿਓ, ਮਰੀਜ਼ ਤੋਂ ਹੀ ਨਹੀਂ ਤੁਸੀਂ ਲੈਣਾ, ਸਰਕਾਰ ਪੈਸੇ ਦੇ ਦੇਵੇ, ਜਾਨ ਤਾਂ ਬਚ ਸਕਦੀ ਆ। ਸੋ ਇਹ ਇੱਕ ਬਹੁਤ ਵੱਡਾ ਸੰਕਟ ਕੈਨੇਡਾ ਦੇ ਹੈਲਥ ਕੇਅਰ ਸਿਸਟਮ ਦਾ, ਤੇ ਇਹਦਾ ਹੱਲ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਲੱਗਦਾ ਨਹੀਂ ਹੋਣਾ। ਉਹ ਇਸ ਕਰਕੇ ਨਹੀਂ ਲੱਗਦਾ ਵੀ ਜਾਂ ਤਾਂ ਅੰਕੜੇ ਘਟਣ, ਪਿਛਲੇ ਸਾਲ ਨਾਲੋਂ ਭਾਵੇਂ 0.5% ਹੀ ਘਟਣ, ਪਰ ਇਹ ਉਲਟਾ ਪਿਛਲੇ ਸਾਲ ਨਾਲੋਂ 3% ਵੱਧ ਰਿਹਾ ਹੈ ਤੇ ਜਿਹੜੇ ਹਾਲਾਤ ਨੇ ਹੋ ਸਕਦਾ ਅਗਲੇ ਸਾਲ ਇਹ 3 ਦੇ 6% ਵੱਧ ਜਾਣ। ਅਗਲੀ ਗੱਲਬਾਤ, ਇੱਕ ਕੱਲ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਪੋਸਟ ਸੈਕੰਡਰੀ ਸਕੂਲਸ ਦੀ ਰਿਵਿਊ ਇਹਨਾਂ ਨੇ ਕੀਤਾ ਆ, ਉਹਦਾ ਐਲਾਨ ਕੀਤਾ ਵੀ ਅਸੀਂ ਰਿਵਿਊ ਕਰਾਂਗੇ ਸਿਸਟਮ ਦਾ। ਰਿਵਿਊ ਦਾ ਮਤਲਬ ਕੀ ਆ ਜਾਂ ਇਹ ਰੌਲਾ ਕੀ ਆ? ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਪੋਸਟ ਸੈਕੰਡਰੀ ਜਿਹੜੇ ਕਾਲਜ ਜਾਂ ਆਪਣੇ ਯੂਨੀਵਰਸਿਟੀ ਨੇ, ਇਹਨਾਂ ਦਾ ਸਿਸਟਮ ਸਾਰਾ ਹਿੱਲ ਗਿਆ। ਇਹਨਾਂ ਕੋਲੇ ਪੈਸਾ ਹੈ ਨਹੀਂ, ਇਹਨਾਂ ਨੂੰ ਸਮਝ ਨਹੀਂ ਆ ਰਿਹਾ ਵੀ ਅਸੀਂ ਕਰੀਏ ਕੀ। ਬੰਦੇ ਕੱਢਣੇ ਸ਼ੁਰੂ ਕਰਤੇ ਇਹਨਾਂ ਨੇ, ਪ੍ਰੋਫੈਸਰਾਂ ਨੂੰ ਕੱਢਿਆ, ਜਿਹੜੇ ਦੂਜੇ ਨੇ ਸਪੋਰਟ ਸਟਾਫ ਕੱਢਿਆ, ਕੋਰਸ ਬੰਦ ਕਰਤੇ, ਸਾਰਾ ਕੁਝ ਕਰਕੇ ਮਤਲਬ ਉਹ ਗੱਲ ਸੀ ਠੀਕ ਆਈ ਨਹੀਂ ਰਹੀ ਵੀ ਇਹਨਾਂ ਨੂੰ ਪਤਾ ਹੀ ਨਹੀਂ ਲੱਗ ਰਿਹਾ ਅਸੀਂ ਕਰੀਏ ਕੀ। ਪਤਾ ਕਿਉਂ ਨਹੀਂ ਲੱਗ ਰਿਹਾ? ਕਿਉਂਕਿ ਪੈਸੇ ਹੈ ਨਹੀਂ। ਪੈਸੇ ਪਿਛਲੇ ਸਾਲ ਸੀਗੇ, ਉਹ ਤੋਂ ਪਿਛਲੇ ਸਾਲ ਸੀਗੇ, ਐਤਕੀ ਕਿਉਂ ਹੈ ਨਹੀਂ? ਕਿਉਂਕਿ ਇੰਟਰਨੈਸ਼ਨਲ ਸਟੂਡੈਂਟ ਹੈ ਨਹੀਂ। ਇੰਟਰਨੈਸ਼ਨਲ ਸਟੂਡੈਂਟ ਲਗਾਤਾਰ ਕੈਨੇਡਾ ਦੇ ਵਿੱਚ ਆਏ ਆ, ਉਸੇ ਤਰੀਕੇ ਨਾਲ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਆਏ ਆ। 3-4 ਗੁਣਾ ਫੀਸ ਇੱਥੇ ਜਿਹੜਾ ਲੋਕਲ ਸਟੂਡੈਂਟ ਆ ਉਹਦੇ ਨਾਲੋਂ ਇਹ ਜ਼ਿਆਦਾ ਦਿੰਦੇ ਸੀ। ਜਿੰਨੀਆਂ ਫੀਸਾਂ ਜ਼ਿਆਦਾ ਸੀ ਉਨੇ ਖਰਚੇ ਵਧਾ ਲਏ, ਖਰਚੇ ਵਧਾ ਲਏ, ਕੋਰਸ ਵਧਾ ਲਏ, ਹੋਰ ਚੀਜ਼ਾਂ ਵੱਧ ਗਈਆਂ, ਇਨਫਰਾਸਟ੍ਰਕਚਰ ਵੱਧ ਗਿਆ, ਬੰਦੇ ਵੱਧ ਗਏ। ਹੁਣ ਕੀ ਹੋਇਆ? ਉਹ ਨਿਆਣੇ ਸਾਰੇ ਦੇ ਸਾਰੇ, ਫੈਡਰਲ ਸਰਕਾਰ ਨੇ ਕੈਪ ਲਾਤਾ ਉਹਦੇ ਉੱਤੇ ਵੀ ਅਸੀਂ ਸੱਦਣੇ ਹੀ ਨਹੀਂ ਇਹ ਸਟੂਡੈਂਟ ਜਿਹੜੇ ਆ। ਜਦੋਂ ਸਟੂਡੈਂਟ ਨਹੀਂ ਸੱਦੇ ਤੇ ਹੁਣ ਚੰਗੀਆਂ ਚੰਗੀਆਂ ਜਿਹੜੀਆਂ ਯੂਨੀਵਰਸਿਟੀਜ਼ ਨੇ ਆਪਣੇ, ਸਾਈਮਨ ਫਰੇਜ਼ਰ ਯੂਨੀਵਰਸਿਟੀ ਆ ਇੱਥੇ, ਕੁਇੰਟਲਨ ਪੋਲੀਟੈਕਨਿਕ ਯੂਨੀਵਰਸਿਟੀ ਆ, ਲੰਗਾਰਾ ਕਾਲਜ ਆ, ਜਾਂ ਜਿਹੜਾ ਵੈਨਕੂਵਰ ਕਮਿਊਨਿਟੀ ਕਾਲਜ ਆ, ਇਹ ਸਾਰਿਆਂ ਨੇ ਕਾਸਟ ਕੱਟ ਕਰਨੀ ਸ਼ੁਰੂ ਕਰ ਦਿੱਤੀ ਤੇ ਬੰਦੇ ਕੱਢਣੇ ਸ਼ੁਰੂ ਕਰ ਦਿੱਤੇ ਆ ਉਸ ਕੈਪ ਕਰਕੇ। ਫੈਡਰਲ ਸਰਕਾਰ ਨੇ ਕੈਪ ਲਾਇਆ। ਇਹਦੇ 'ਚ ਦੋ ਗੱਲਾਂ ਬੜੀਆਂ ਸਪਸ਼ਟ ਨੇ। ਇਹ ਸਾਰੇ ਕੁਝ ਦੇ ਲਈ ਜਿਹੜਾ ਪ੍ਰੋਵਿੰਸ ਆ, ਇਹ ਫੈਡਰਲ ਸਰਕਾਰ ਨੂੰ ਦੋਸ਼ ਦੇ ਰਿਹਾ, ਫੈਡਰਲ ਸਰਕਾਰ ਪ੍ਰੋਵਿੰਸ ਨੂੰ ਦੋਸ਼ ਦੇ ਰਹੀ ਆ। ਲੋਕ ਇਹ ਕਹਿੰਦੇ ਆ ਵੀ ਇੰਨੇ ਵੀਜ਼ੇ ਕਿਉਂ ਦਿੱਤੇ ਤੁਸੀਂ? ਇਹ ਵੀਜ਼ੇ ਕਿਹਨੇ ਦੇਣੇ ਸੀ? ਫੈਡਰਲ ਸਰਕਾਰ ਨੇ ਦੇਣੇ ਸੀ।
ਆਟਵਾ ਹੀ ਵੀਜ਼ੇ ਦਿੰਦਾ ਨਾ, ਉਹ ਇਹ ਥੋੜਾ ਕੱਲਾ ਕੱਲਾ ਪ੍ਰੋਵਿੰਸ ਵੀਜ਼ੇ ਦਿੰਦਾ ਵੀ ਤੁਸੀਂ ਵੀਜ਼ੇ ਕਿਉਂ ਦਿੱਤੇ। ਫੈਡਰਲ ਸਰਕਾਰ ਕਹਿੰਦੀ ਵੀ ਅਸੀਂ ਤਾਂ ਸਿਰਫ ਵੀਜ਼ੇ ਦਿੰਦੇ ਸੀ, ਵੀਜ਼ੇ ਦਾ ਦੇਣ ਦਾ ਆਧਾਰ ਸਾਡੇ ਕੋਲੇ ਤਾਂ ਪ੍ਰੋਵਿੰਸ ਸੀਗੇ ਨਾ। BC ਦੇ ਵਿੱਚ ਜਦੋਂ ਇੱਕ ਯੂਨੀਵਰਸਿਟੀ ਕਹਿੰਦੀ ਕਿ ਅਸੀਂ ਇੰਨੇ ਬੰਦਿਆਂ ਨੂੰ ਦਾਖਲਾ ਦੇ ਦਿੱਤਾ, ਇਹ ਠੀਕ ਆ, ਉਹਨਾਂ ਨੂੰ ਲੈਟਰ ਦੇ ਦਿੱਤੀ ਤੇ ਅਸੀਂ ਤਾਂ ਵੀਜ਼ਾ ਦੇਣਾ ਹੀ ਸੀ। ਇਹਨਾਂ ਨੇ ਦੇਖਣਾ ਸੀ ਵੀ ਅਸੀਂ ਪ੍ਰੋਵਿੰਸ ਨੇ ਮੋਨੀਟਰ ਕਰਨਾ ਸੀ ਵੀ ਜਿਹੜੇ ਚੁਬਾਰਿਆਂ 'ਚ ਕਾਲਜ ਖੁੱਲ੍ਹੇ ਆ, ਜਿਹੜੇ ਬੰਦ ਹੋਏ ਆ ਹੁਣ, ਜਾਂ ਇਹ ਯੂਨੀਵਰਸਿਟੀਆਂ ਦੇ ਵਿੱਚ ਇੰਨੇ ਨਿਆਣੇ ਆ ਰਹੇ, ਵੀ ਇਹਨੂੰ ਬੈਲੈਂਸ ਕਿਹਨੇ ਦੇਖਣਾ ਸੀ। ਜਿਹੜੀ ਐਜੂਕੇਸ਼ਨ ਆ, ਐਜੂਕੇਸ਼ਨ ਫੈਡਰਲ ਲੈਵਲ ਤੇ ਤਾਂ ਐਜੂਕੇਸ਼ਨ ਮਿਨਿਸਟਰ ਥੋੜਾ, ਕੋਈ ਐਜੂਕੇਸ਼ਨ ਡਿਪਾਰਟਮੈਂਟ ਹੀ ਨਹੀਂ ਹੈ, ਕੱਲੇ ਕੱਲੇ ਪ੍ਰੋਵਿੰਸ ਦਾ ਐਜੂਕੇਸ਼ਨ ਡਿਪਾਰਟਮੈਂਟ ਆ, ਵੀ ਗੜਬੜ ਉੱਥੇ ਹੋਈ ਆ। ਉਹ ਉਹਨਾਂ ਨੂੰ ਕਹਿ ਰਿਹਾ, ਉਹ ਉਹਨਾਂ ਨੂੰ ਕਹਿ ਰਿਹਾ। ਖੈਰ, ਹੁਣ ਬ੍ਰਿਟਿਸ਼ ਕੋਲੰਬੀਆ ਨੇ ਕਿਹਾ ਵੀ ਭਾਈ ਇਹਦਾ ਮੁੱਢ ਸੁੱਢ ਤੋਂ ਦੁਬਾਰਾ ਹਿਸਾਬ ਕਿਤਾਬ ਲਾਓ, ਸਾਰਾ ਕੁਝ ਦੁਬਾਰਾ ਦੇਖੋ, ਤੁਹਾਨੂੰ ਪੈਸੇ ਕਿੰਨੇ ਆਉਂਦੇ ਆ, ਉਹ ਪੈਸੇ ਤੁਸੀਂ ਕਿੱਥੇ ਕਿੱਥੇ ਲਾਉਣੇ ਆ, ਤੁਹਾਡਾ ਖਰਚਾ ਕੀ ਆ, ਖਰਚਾ ਕਿੰਨੇ ਕੋਰਸ ਤੁਸੀਂ ਕਰ ਸਕਦੇ ਆ, ਕਿੰਨੇ ਟੀਚਰ ਰੱਖ ਸਕਦੇ ਆ, ਕੀ ਕਰ ਸਕਦੇ ਆ। ਇਹਦਾ ਸਾਰਾ ਜਿਹੜਾ ਪੋਸਟ ਸੈਕੰਡਰੀ ਐਜੂਕੇਸ਼ਨ ਦਾ ਰਿਵਿਊ ਇਹਨਾਂ ਨੇ ਕਿਹਾ ਵੀ ਹੁਣ ਇਹ ਕੀਤਾ ਜਾਊਗਾ। ਉਹਦੇ ਤੋਂ ਬਾਅਦ ਫਿਰ ਅਗਲੀ ਪਾਲਿਸੀ ਬਣੂਗੀ ਵੀ ਇਹ ਕੰਮ ਚੱਲਣਾ ਕਿੱਦਾਂ, ਕਿਉਂਕਿ ਇਸ ਵੇਲੇ ਲਗਭਗ ਸਾਰਾ ਕੁਝ ਇਹਨਾਂ ਦਾ ਸਿਸਟਮ ਜਿਹੜਾ ਗੜਬੜਾ ਗਿਆ। SFU, KPU ਇਹ ਤਾਂ ਕੋਈ ਛੋਟੀਆਂ ਯੂਨੀਵਰਸਿਟੀਆਂ ਨਹੀਂ ਆ, ਲੰਗਾਰਾ ਜਾਂ ਵੈਨਕੂਵਰ ਕਮਿਊਨਿਟੀ ਕਾਲਜ ਤਾਂ ਵੱਡੇ ਨਾਂ ਆ। ਈਵਨ UBC ਦੇ ਵਿੱਚ ਜੇ ਇਹਨਾਂ ਦੇ ਵਿੱਚ ਫਰਕ ਪੈ ਗਿਆ, ਬਾਕੀ ਖੈਰ ਜਿਹੜੇ ਇਹ ਮਤਲਬ ਸੀਗੇ ਜਿਹਨਾਂ ਨੂੰ ਕਹਿੰਦੇ ਸੀ ਚੁਬਾਰਿਆਂ ਵਰਗੇ ਕਾਲਜ, ਉਹਨਾਂ ਦੀ ਗੱਲ ਤਾਂ ਛੱਡੋ, ਉਹਨਾਂ ਦਾ ਤਾਂ ਖੈਰ ਜੋ ਕੁਝ ਹੋਇਆ ਉਹ ਤਾਂ ਹੋਇਆ ਹੀ ਹੈ। ਹੁਣ BC ਸਰਕਾਰ ਕਹਿੰਦੀ ਆ ਕਿ ਜਿਹੜੀ ਸਟੂਡੈਂਟ ਵੀਜ਼ਾ ਸੀ ਉਹ ਫੈਡਰਲ ਡਿਸੀਜਨ ਮੇਕਿੰਗ ਸੀਗੀ, ਸਾਡੀ ਨਹੀਂ ਸੀ। ਹੁਣ ਇਸ ਕ੍ਰਾਈਸਿਸ ਨੂੰ ਫਿਕਸ ਕਰਨ ਦੇ ਲਈ BC ਇੱਕ ਇੰਡੀਪੈਂਡੈਂਟ ਰਿਵਿਊ ਸਾਰੇ ਪੋਸਟ ਸੈਕੰਡਰੀ ਸਿਸਟਮ ਦਾ ਲਾਂਚ ਕਰ ਰਹੀ ਆ। ਇਹ ਬਾਕੀ ਸੂਬੇ ਜਾਂ ਤਾਂ ਕਰ ਚੁੱਕੇ ਆ ਜਾਂ ਉਹਨਾਂ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਹੋਣਾ ਆ, ਕਿਉਂਕਿ ਇਹਦੇ ਬਿਨਾਂ ਸਰਨਾ ਨਹੀਂ ਆ। ਗੋਲ ਕੀ ਹੈ, ਕਰਨਾ ਕੀ ਚਾਹੁੰਦੇ ਆ? ਰਿਵਿਊ ਅਸਲ ਦੇ ਵਿੱਚ ਕੋਈ ਤਰੀਕਾ ਲੱਭੂਗਾ, ਕੋਈ ਉਹ ਆਪਣਾ ਹਿਸਾਬ ਕਿਤਾਬ ਲਾ ਕੇ ਦੱਸਣਗੇ ਕਿ ਇਹ ਸਿਸਟਮ ਅਫੋਰਡੇਬਲ ਕਿੱਦਾਂ ਹੋ ਸਕਦਾ, ਅਸੈਸੀਬਲ ਕਿੱਦਾਂ ਹੋ ਸਕਦਾ, ਜਾਂ ਆਰਥਿਕ ਤੌਰ ਦੇ ਉੱਤੇ ਇਹ ਚੱਲ ਕਿੱਦਾਂ ਸਕਦਾ, ਫਾਈਨੈਂਸ਼ੀਅਲੀ ਸਟੇਬਲ ਕਿੱਦਾਂ ਹੋ ਸਕਦਾ। ਸਕੂਲ ਹੁਣ ਸਕੂਲਾਂ ਕੋਲੇ ਪੈਸਾ ਤਾਂ ਹੈ ਨਹੀਂ, ਜਿਹੜੇ ਚਾਰ ਪੈਸੇ ਪਹਿਲੇ ਜੋੜੇ ਹੋ ਆ ਉਹਨਾਂ ਨੂੰ ਵਰਤ ਰਹੇ ਆ, ਕੁਛ ਕੋਲੇ ਪੈਸਾ ਖਤਮ ਹੋ ਗਿਆ, ਉਹਦਾ ਹੁਣ ਲੌਂਗ ਟਰਮ ਡੈਮੇਜ ਬਹੁਤ ਹੋਣਾ। ਫੈਡਰਲ ਸਰਕਾਰ ਇਹਨਾਂ ਨੇ ਸਟੂਡੈਂਟ ਵੀਜ਼ੇ ਤੇ ਫੈਡਰਲ ਸਰਕਾਰ ਨੇ ਅੱਗੇ ਘਟਾ ਦੇਣੇ ਆ ਵੀ ਜਿਹੜਾ 4,08,000 ਦੇ ਉੱਤੇ ਇਹ ਸਾਰਾ ਉਹਨੂੰ ਕਰ ਰਹੇ ਆ ਅਗਲੇ ਸਾਲ ਦੇ ਲਈ, ਔਰ ਪਹਿਲੇ ਸਾਲਾਂ ਦੇ ਟਾਰਗੇਟ ਨਾਲੋਂ ਵੀ ਘੱਟ ਆ। ਸੋ ਹੁਣ ਇਹਦਾ ਕੀ ਬਣਦਾ ਹੈ ਦੇਖੋ, ਪਰ ਫਾਈਨਲ ਰਿਪੋਰਟ ਜਿਹੜੀ ਲੱਗਦਾ ਹੈ ਕਿ ਇਹ ਮਾਰਚ ਦੇ ਮਹੀਨੇ ਦੇ ਵਿੱਚ ਅਗਲੇ ਸਾਲ ਆ ਜਾਊਗੀ 26 ਦੇ ਵਿੱਚ, ਫਿਰ ਉਹ ਇਹਨਾਂ ਨੂੰ ਦੱਸਣਗੇ ਕਿ ਭਾਈ ਤੁਸੀਂ ਕੀ ਕਰ ਸਕਦੇ ਆ ਤੇ ਕੀ ਇਹਦੇ ਵਿੱਚ ਹੋ ਸਕਦਾ। ਇਸ ਵੇਲੇ ਜਿਹੜਾ ਸਿਸਟਮ ਆ ਉਹ ਪੂਰੀ ਤਰ੍ਹਾਂ ਗੜਬੜਾ ਚੁੱਕਿਆ।
ਅਗਲੀ ਗੱਲਬਾਤ, ਵੈਨਕੂਵਰ ਦਾ ਜਿਹੜਾ ਇੱਕ ਬਹੁਤ ਵੱਡਾ ਇਵੈਂਟ ਕੈਂਸਲ ਹੋਇਆ, ਹੋਂਡਾ ਸੈਲੀਬ੍ਰੇਸ਼ਨ ਆਫ ਲਾਈਟ ਇਹਨੂੰ ਕਹਿੰਦੇ ਆ। ਵੈਨਕੂਵਰ ਦਾ ਬਹੁਤ ਪ੍ਰਸਿੱਧ ਫਾਇਰਵਰਕ ਸ਼ੋਅ ਜਿਹੜਾ ਇੰਗਲਿਸ਼ ਬੇ ਦੇ ਉੱਤੇ ਹੁੰਦਾ ਆ, ਉਹਨੂੰ ਇਨਡੈਫੀਨਿਟਲੀ ਕੈਂਸਲ ਕਰ ਦਿੱਤਾ, ਅਣਮਿੱਥੇ ਸਮੇਂ ਲਈ ਉਹਨੂੰ ਮੁਲਤਵੀ ਕਰ ਦਿੱਤਾ ਗਿਆ। ਮਤਲਬ ਇਹ ਆ ਕਿ ਇਹ ਆ ਸਮਰ ਦੇ ਵਿੱਚ ਨਹੀਂ ਹੋਊਗਾ ਤੇ ਕੋਈ ਇਹਦੀ ਡੇਟ ਨਹੀਂ ਆ ਕਿ ਕਦੋਂ ਇਹ ਵਾਪਸ ਸ਼ੁਰੂ ਕੀਤਾ ਜਾਊਗਾ। ਰੀਜ਼ਨ ਇਹ ਆ ਵੀ ਮਹਿੰਗਾ ਬਹੁਤ ਆ। ਕਾਰਨ ਇੱਕੋ ਇੱਕ ਦੱਸਿਆ ਗਿਆ ਕਿ ਇਹਨੂੰ ਆਰਗੇਨਾਈਜ਼ਰ ਕਹਿੰਦੇ ਆ ਕਿ ਇਹਦੀ ਕਾਸਟ ਇਹਨੂੰ ਰਨ ਕਰਨ ਦੀ ਉਹ ਇੰਨੀ ਜ਼ਿਆਦਾ ਵੱਧ ਗਈ ਆ ਕਿ ਸਾਡੇ ਕੋਲੋਂ ਅਫੋਰਡ ਨਹੀਂ ਹੋ ਰਿਹਾ। ਮਹਿੰਗਾਈ ਇੰਨੀ ਵੱਧ ਗਈ ਆ, ਕੀਮਤ ਜਿਹੜੀ ਫਾਇਰਵਰਕਸ ਦੀ, ਪਟਾਖਿਆਂ ਦੀ ਇੰਨੀ ਕੀਮਤ ਵੱਧ ਗਈ ਆ, ਸਟਾਫ ਉੱਥੇ ਰੱਖਣਾ, ਉੱਥੇ ਸਿਕਿਉਰਿਟੀ ਰੱਖਣੀ, ਸੈਟਅਪ ਕਰਨਾ, ਕਲੀਨ ਅਪ ਕਰਨਾ, ਉਹ ਸਾਰਾ ਕੁਝ ਇੰਨਾ ਮਹਿੰਗਾ ਵੀ ਅਸੀਂ ਇਹ ਕਰਨਾ ਹੀ ਨਹੀਂ ਆ। ਇਹਨੂੰ ਉਹਨਾਂ ਨੇ ਬੰਦ ਕਰ ਦਿੱਤਾ। ਔਰ ਬਹੁਤ ਵੱਡਾ ਇਹ ਫੈਸਟੀਵਲ ਸੀਗਾ ਔਰ ਫੰਡਿੰਗ ਘਟ ਗਈ। ਉਹ ਕਹਿੰਦੇ ਸਾਡੀ ਇਹਨੂੰ ਬਹੁਤ ਵੱਡਾ ਇੱਕ ਫਾਈਨੈਂਸ਼ੀਅਲ ਹੈਲਪ ਆਪਣੇ ਇੱਥੋਂ ਪ੍ਰੋਵਿੰਸ ਤੋਂ ਮਿਲਦੀ ਸੀ, ਪ੍ਰੋਵਿੰਸ਼ੀਅਲ ਸਰਕਾਰ ਤੋਂ ਮਿਲਦੀ ਸੀਗੀ, ਫਿਰ ਫੈਡਰਲ ਸਰਕਾਰ ਤੋਂ ਮਿਲਦੀ ਸੀਗੀ, ਫਿਰ ਇਹਨਾਂ ਕੋਲੇ ਪ੍ਰਾਈਵੇਟ ਸਪਾਂਸਰ ਹੁੰਦੇ ਸੀਗੇ। ਹੁਣ ਜਿਹੜੀ ਫੈਡਰਲ ਫੰਡਿੰਗ ਆ ਉਹ 25 ਦੇ ਵਿੱਚ $0 ਆ। 26 ਦੇ ਲਈ ਉਹਨਾਂ ਨੇ ਵਾਅਦਾ ਕੋਈ ਨਹੀਂ ਕੀਤਾ। ਪ੍ਰੋਵਿੰਸ਼ੀਅਲ ਫੰਡਿੰਗ ਕਾਫੀ ਜ਼ਿਆਦਾ ਘਟਾ ਦਿੱਤੀ ਜਿਹੜੀ ਸੂਬੇ ਨੇ ਦੇਣੀ ਆ। ਵੱਡੇ ਸਪਾਂਸਰ ਜਿਹੜਾ ਸਕੋਸ਼ੀਆ ਬੈਂਕ ਸੀ ਜਾਂ ਜਿਹੜੇ ਸੀ ਸਪੈਨ ਸੀਗੇ, ਉਹਨਾਂ ਨੇ ਬੰਦ ਕਰਤੀ। ਉਹ ਕਹਿੰਦੇ ਜੀ ਸਾਡੇ ਕੋਲੇ ਮਤਲਬ ਅਸੀਂ ਨਹੀਂ ਉਹ ਸਪਾਂਸਰਸ਼ਿਪ ਦੇ ਰਹੇ। ਹੁਣ ਇਹ ਜਿਹੜਾ ਇਵੈਂਟ ਨੂੰ ਰਨ ਨਾਨ ਪ੍ਰੋਫਿਟ ਦੁਆਰਾ ਕੀਤਾ ਜਾ ਰਿਹਾ ਸੀ, ਜਿਹੜਾ ਵੈਨਕੂਵਰ ਫਾਇਰਵਰਕ ਫੈਸਟੀਵਲ ਸੁਸਾਇਟੀ ਆ, VFFS, ਇੱਕ ਛੋਟਾ ਜਿਹਾ ਗਰੁੱਪ ਆ, ਉਹਦੇ ਚ ਵਲੰਟੀਅਰਸ ਨੇ, ਉਹ ਇਵੈਂਟ ਨੂੰ ਰਨ ਕਰਦੇ ਆ। ਉਹ ਇਹ ਕਹਿੰਦੇ ਕਿ ਅਸੀਂ ਇਹਨੂੰ ਚੱਲਦਾ ਨਹੀਂ ਰੱਖ ਸਕਦੇ ਕਿਉਂਕਿ ਸਰਕਾਰ ਹਰ ਸਾਲ ਹੀ ਮਤਲਬ ਜਿਹੜਾ ਆ ਉਸ ਤਰੀਕੇ ਦੇ ਨਾਲ ਹੋ ਜਾਂਦਾ ਕਿ ਸਾਨੂੰ ਮੰਗਣਾ ਹੀ ਪੈਂਦਾ ਇਹ ਸਾਰਾ ਪੈਸਾ, ਇਸ ਕਰਕੇ ਇਹਨੂੰ ਰੋਕ ਦਿੱਤਾ। ਇਹ ਫੈਸਟੀਵਲ ਫ੍ਰੀ ਹੁੰਦਾ। ਆਪਾਂ ਸਾਰੇ ਜਾਣਦੇ ਆ ਕਿ ਬਹੁਤ ਸਾਰੇ ਦੂਜੇ ਜਿਹੜੇ ਵੱਡੇ ਇਵੈਂਟ ਹੁੰਦੇ ਆ, ਜਿਹੜਾ ਸੈਲੀਬ੍ਰੇਸ਼ਨ ਆਫ ਲਾਈਟ ਆ, ਇਹਦੇ ਵਿੱਚ ਕੋਈ ਚਾਰਜ ਨਹੀਂ ਹੁੰਦਾ ਕਿਸੇ ਲਈ ਅਟੈਂਡ ਕਰਨ ਦੇ ਲਈ। ਇਹਦਾ ਮਤਲਬ ਇਹ ਆ ਕਿ ਟੋਟਲੀ ਇਹ ਡੋਨੇਸ਼ਨ ਤੇ ਰਿਲਾਈ ਕਰਦਾ, ਸਪਾਂਸਰ ਦੇ ਉੱਤੇ ਜਾਂ ਸਰਕਾਰ ਦੀ ਫੰਡਿੰਗ ਦੇ ਉੱਤੇ, ਵੀ ਜੇ ਉਹ ਬੰਦ ਹੋ ਗਏ ਤਾਂ ਕੁਝ ਹੋ ਨਹੀਂ ਸਕਦਾ। ਔਰ ਇਹ ਕੋਈ ਹਜ਼ਾਰਾਂ 'ਚ ਨਹੀਂ, ਮਿਲੀਅਨਸ ਦੇ ਵਿੱਚ ਲੋਕ ਆ ਜਿਹੜੇ ਨਾ ਇਸ ਫੈਸਟੀਵਲ ਨੂੰ ਅਟੈਂਡ ਕਰਦੇ ਆ ਹਰ ਸਾਲ। ਫਾਇਰਵਰਕਸ ਜਿਹੜਾ ਇੱਕ ਬਹੁਤ ਵੱਡਾ ਸਮਰ ਦੀ ਇੱਕ ਟ੍ਰੈਡੀਸ਼ਨ ਆ, ਪਰਿਵਾਰ ਹਰ ਸਾਲ ਆਉਂਦੇ ਆ ਇੱਥੇ ਉਸੇ ਥਾਂ ਦੇ ਉੱਤੇ, ਬੀਚ ਦੇ ਉੱਤੇ, ਤੇ ਕਈ ਮਿਲੀਅਨ ਲੋਕ ਜਿਹੜੇ ਆ ਉਹ ਇਹਨੂੰ ਪਿਛਲੇ ਆਹ ਦਹਾਕਿਆਂ ਦੇ ਵਿੱਚ ਅਟੈਂਡ ਕਰ ਚੁੱਕੇ ਆ। ਆਰਗੇਨਾਈਜ਼ਰ ਇਹ ਕਹਿੰਦੇ ਆ ਵੀ ਇਹ ਹੈ ਸਾਡੇ ਲਈ ਵੀ ਔਖਾ। ਜਿਹੜੇ ਕੋ ਚੇਅਰ ਆ ਇਹਦੇ, ਮਾਈਕਲ ਮੈਕਨਾਈਟ, ਤੇ ਐਗਜ਼ੀਕਿਊਟਿਵ ਪ੍ਰੋਡਿਊਸਰ ਆ, ਉਹਨਾਂ ਨੇ ਕਿਹਾ ਵੀ ਇਹ ਜਿਹੜੀ ਕੈਂਸਲੇਸ਼ਨ ਆ ਬੜੀ ਦੁਖਦਾਈ ਆ। ਪਰ ਉਹਨਾਂ ਨੇ ਦੱਸਿਆ ਕਿ ਜਿਹੜੀ ਵਾਰਨਿੰਗ ਆਉਣ ਵਾਲੇ ਸਾਲਾਂ ਦੇ ਵਿੱਚ, ਆਰਗੇਨਾਈਜ਼ਰ ਨੇ ਕਹਿ ਦਿੱਤਾ ਸੀ ਪਹਿਲਾਂ ਹੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਮਤਲਬ 1 ਮਿਲੀਅਨ ਡਾਲਰ ਦਾ ਘਾਟਾ ਆਇਆ ਉਹਨਾਂ ਦੇ ਕੋਲੋਂ, ਕਹਿੰਦੇ ਕਿੱਥੋਂ ਪੂਰਾ ਕਰਨਾ। ਜੇ ਉਹ ਇਹਨੂੰ ਕਰਨਗੇ ਰਨ ਇਸ ਸਾਲ ਦੇ ਵਿੱਚ ਤਾਂ 1 ਮਿਲੀਅਨ ਡਾਲਰ ਆ, ਵਲੰਟੀਅਰਸ ਦੁਆਰਾ ਕੀਤਾ ਜਾ ਰਿਹਾ, ਨਾਨ ਪ੍ਰੋਫਿਟ ਦੁਆਰਾ। ਸੋ ਅਲਟੀਮੇਟਲੀ ਇਹਨੂੰ ਐਲਾਨ ਕਰ ਦਿੱਤਾ ਉਹਨਾਂ ਨੇ ਕਿ ਅਸੀਂ ਇਹਨੂੰ ਬੰਦ ਕਰ ਰਹੇ ਹਾਂ। ਅੱਗੇ ਕਦੋਂ ਸ਼ੁਰੂ ਹੋਣਾ, ਇਹਦੇ ਬਾਰੇ ਹਜੇ ਕੋਈ ਵੀ ਗੱਲ ਨਹੀਂ ਹੈ ਤੇ ਲਗਭਗ ਮਤਲਬ ਇਹਦੀ ਨਾ ਹੀ ਹੈ ਕਿ ਇਹ ਨਹੀਂ ਹੋਣਾ। ਅਗਲੀ ਗੱਲਬਾਤ, ਇੱਕ ਰਿਪੋਰਟ ਆ ਕਿ ਜਿਹੜੇ ਕੈਨੇਡੀਅਨ ਬੌਸ ਨੇ, ਇਹ ਫੋਰਨ ਵਰਕਰ ਨੂੰ ਬਹੁਤ ਹਾਇਰ ਕਰਦੇ ਆ ਜਾਂ ਉਹਨਾਂ ਨੂੰ ਬਹੁਤ ਪਸੰਦ ਕਰਦੇ ਆ। ਜਿਹੜੀਆਂ ਕੈਨੇਡੀਅਨ ਕੰਪਨੀਆਂ ਆ, ਕੈਨੇਡੀਅਨ ਕੰਪਨੀਆਂ ਆਮ ਤੌਰ ਦੇ ਉੱਤੇ ਪਿਛਲੇ ਸਮੇਂ ਦੇ ਵਿੱਚ ਇਹ ਕਹਿ ਰਹੀਆਂ ਕਿ ਸਾਨੂੰ ਵਰਕਰ ਨਹੀਂ ਲੱਭ ਰਹੇ। ਬਿਜ਼ਨਸ ਜਿਹੜੇ ਇੱਕ ਰੈਸਟੋਰੈਂਟ ਨੇ ਜਾਂ ਹੋਟਲਸ ਨੇ ਜਾਂ ਫਾਰਮਸ ਨੇ, ਕੰਸਟਰਕਸ਼ਨ ਹੈਗੀਆਂ ਫਰਮ ਨੇ ਜਿਹੜੀਆਂ ਕੰਸਟਰਕਸ਼ਨ ਵਾਲੀਆਂ, ਸਟੋਰ ਨੇ, ਉਹ ਲਗਾਤਾਰ ਇਹ ਕਹਿ ਰਹੇ ਕਿ ਸਾਡੇ ਕੋਲੇ ਲੇਬਰ ਸ਼ਾਰਟੇਜ ਆ ਤੇ ਸਾਨੂੰ ਜਿਹੜੇ ਫੋਰਨ ਵਰਕਰ ਚਾਹੀਦੇ ਆ ਸਰਵਾਈਵ ਕਰਨ ਦੇ ਲਈ, ਬਾਹਰਲੇ ਬੰਦੇ ਸੱਦੋ। ਉਹਦਾ ਕਾਰਨ ਇੱਕ ਦੱਸਿਆ ਜਾ ਰਿਹਾ, ਵੱਡਾ ਕਾਰਨ ਇਹਨਾਂ ਕੰਪਨੀਆਂ ਦਾ ਫੋਰਨ ਵਰਕਰ ਨੂੰ ਪ੍ਰੈਫਰ ਕਰਨ ਦਾ ਇੱਕੋ ਹੀ ਆ, ਕਿਉਂਕਿ ਇਹ ਜ਼ਿਆਦਾ ਘੰਟੇ ਕੰਮ ਕਰਦੇ ਆ, ਡੇ ਆਫ ਲੈਂਦੇ ਨਹੀਂ ਤੇ ਘੱਟ ਪੈਸੇ ਲੈਂਦੇ ਆ ਕੈਨੇਡੀਅਨ ਵਰਕਰ ਦੇ ਮੁਕਾਬਲੇ ਦੇ ਵਿੱਚ। ਇਸੇ ਕਾਰਨ ਕਰਕੇ ਇਹਨਾਂ ਨੂੰ ਜ਼ਿਆਦਾ ਪਸੰਦ ਕੀਤਾ ਜਾ ਰਿਹਾ। ਜਿਹੜੇ ਫੋਰਨ ਵਰਕਰਸ ਨੇ, ਆਮ ਤੌਰ ਦੇ ਉੱਤੇ ਉਹਨਾਂ ਦੇਸ਼ਾਂ ਦੇ ਵਿੱਚ ਆਉਂਦੇ ਜਿਹੜੇ ਗਰੀਬ ਦੇਸ਼ ਨੇ, ਜਾਂ ਗਰੀਬ ਕਹਿ ਲਓ ਜਾਂ ਜਿਹੜੀਆਂ ਲੋ ਇਨਕਮ ਕੰਟਰੀਜ਼ ਨੇ, ਉਹਨਾਂ ਤੋਂ ਆਉਂਦੇ ਆ। ਉਹਨਾਂ ਦੇਸ਼ਾਂ ਦੇ ਵਿੱਚੋਂ, ਫਿਲਪੀਨ ਤੋਂ, ਮੈਕਸੀਕੋ ਤੋਂ, ਉਹ ਇੱਥੇ ਆ ਕੇ ਫਿਰ ਉਹਨਾਂ ਦੇਸ਼ਾਂ ਦੇ ਹਿਸਾਬ ਦੇ ਨਾਲ ਜਦੋਂ ਕੈਨੇਡਾ 'ਚ ਕੰਮ ਕਰਦੇ ਆ ਤਾਂ 400% ਜ਼ਿਆਦਾ ਕਮਾਉਂਦੇ ਆ ਹੋਮ ਕੰਟਰੀ ਨਾਲੋਂ, ਈਵਨ ਜਿਹੜੀ ਲੋ ਵੇਜ ਦੇ ਉੱਤੇ। ਸੋ ਉਹ ਕੰਮ, ਜ਼ਿਆਦਾ ਕੰਮ, ਔਖਾ ਕੰਮ ਜਿਹੜਾ ਘੱਟ ਪੈਸਿਆਂ ਦੇ ਵਿੱਚ ਕਰਨ ਨੂੰ ਤਿਆਰ ਹੋ ਜਾਂਦੇ ਆ। ਸੋ ਜਿਹੜੇ ਇਹਦੇ ਨਾਲ ਉਲਟਾ ਹੁੰਦਾ ਕੀ ਆ, ਜਿਹੜਾ ਉਹਨਾਂ ਨੇ ਇੱਕ ਹੋਰ ਇਹਦਾ ਪੱਖ ਦੱਸਿਆ, ਇਕਨੋਮਿਸਟ ਇਹ ਕਹਿੰਦੇ ਆ ਕਿ ਉਹਨਾਂ ਲੋਕਾਂ ਨੂੰ ਵੱਡੇ ਪੱਧਰ ਦੇ ਉੱਤੇ ਜਿਹੜੇ ਟੈਂਪਰੇਰੀ ਵਰਕਰਸ ਨੇ, ਉਹਨਾਂ ਨੂੰ ਲਿਆਉਣ ਦੇ ਨਾਲ ਵੇਜਸ ਥੱਲੇ ਚਲੇ ਜਾਂਦੇ ਆ। ਜਿਹੜੀਆਂ ਜੌਬ ਓਪਰਚੁਨਿਟੀਜ਼ ਆ ਕੈਨੇਡੀਅਨ ਵਰਕਰਸ ਦੇ ਲਈ, ਉਹ ਥੱਲੇ ਚਲੇ ਜਾਂਦੀਆਂ, ਸਪੈਸ਼ਲੀ ਪ੍ਰਾਈਵੇਟ ਸੈਕਟਰਸ ਦੇ ਵਿੱਚ ਵੀ। ਜਦੋਂ ਉਹ ਘੱਟ ਪੈਸਿਆਂ ਦੇ ਉੱਤੇ ਕੰਮ ਕਰਨ ਲਈ ਤਿਆਰ ਆ ਤਾਂ ਇਹਦਾ ਮਤਲਬ ਸਪਸ਼ਟ ਹੁੰਦਾ ਕਿ ਜਿਹੜੇ ਤੁਸੀਂ ਵੀ ਆ, ਉਹ ਵੀ ਘੱਟ ਪੈਸਿਆਂ ਦੇ ਉੱਤੇ ਕੰਮ ਕਰੋ ਤੇ ਉਸ ਇੰਡਸਟਰੀ ਦੇ ਵਿੱਚ ਜਿਹੜੇ ਆ ਘੱਟ ਵੇਜਸ ਦੇ ਉੱਤੇ ਕੰਮ ਕਰਨ ਵਾਲੇ ਲੋਕਾਂ ਦੀ ਗਿਣਤੀ ਵੱਧ ਜਾਂਦੀ ਆ। ਔਰ ਕੈਨੇਡਾ ਦੇ ਵਿੱਚ ਜਿਹੜੇ ਨੰਬਰ ਆਫ ਟੈਂਪਰੇਰੀ ਵਰਕਰਸ ਨੇ, ਇਹਨਾਂ ਦੀ ਗਿਣਤੀ ਪਿਛਲੇ ਸਮੇਂ ਦੇ ਵਿੱਚ 3 ਗੁਣਾ ਹੋਈ ਆ। ਦੋਸਤੋ, ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਝ ਨਵੀਆਂ ਗੱਲਾਂ ਬਾਤਾਂ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।